ਡੀਸੀਪੀ ਤੇ ਏਸੀਪੀ ਇਨਵੈਸਟੀਗੇਸ਼ਨ ਇਹਨਾਂ ਦੀ ਸੁਪਰਵਿਜ਼ਨ ਹੇਠਾਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ, ਜਿਹੜਾ ਕਮਿਸ਼ਨਰੇਟ ਪੁਲਿਸ ਜਿਹੜੀ ਹੈ ਪਿਛਲੇ ਤਿੰਨ ਹਫ਼ਤੇ ਤੋਂ ਫੋਲੋ ਅਪ ਕਰ ਰਹੀ ਸੀਗੀ। ਕੁਝ ਐਂਟੀ ਸੋਸ਼ਲ ਐਲੀਮੈਂਟਸ ਸਾਨੂੰ ਫਿਗਰ ਆਊਟ ਹੋਏ ਸੀਗੇ ਟੈਕਨੀਕਲ ਇਨਫੋਰਮੇਸ਼ਨ ਤੇ, ਜਿਹੜੇ ਰੈਗੂਲਰ ਬਾਰਡਰ ਜਾਂਦੇ ਸੀਗੇ, ਬਾਰਡਰ ਦੇ ਇਲਾਕੇ 'ਚ ਜਾਂਦੇ ਸੀਗੇ, ਤਰਨਤਾਰਨ ਕਈ ਵਾਰ, ਕਈ ਵਾਰ ਅੰਮ੍ਰਿਤਸਰ ਰੂਰਲ ਦੇ ਇਲਾਕੇ 'ਚ, ਕਈ ਵਾਰ ਫਿਰੋਜ਼ਪੁਰ ਦੇ ਇਲਾਕੇ 'ਚ, ਤੇ ਸੈੱਟ ਪੈਟਰਨ ਸੀਗਾ ਉਹਨਾਂ ਦਾ। ਫੋਲੋ ਫੋਲੋ ਅਪ ਕੀਤਾ ਜੀ, ਕਰਕੇ ਟਰੈਪ ਕੀਤਾ ਗਿਆ ਜੀ। ਇੱਕ ਵਿਅਕਤੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਸਾਰਜ ਕਰਕੇ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੇ ਨੌਂ ਪਰਚੇ ਦਰਜ ਹੈ, ਬਾਰਾਂ ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ। ਐਸੋਸੀਏਟ ਆਫ ਜੈਪਾਲ ਗੈਂਗਸਟਰ ਜਿਹੜਾ ਸੀਗਾ, ਜੈਪਾਲ ਗਰੁੱਪ ਦੇ ਨਾਲ ਐਸੋਸੀਏਟਡ ਸੀਗਾ। ਜੈਪਾਲ ਤੁਹਾਨੂੰ ਪਤਾ ਹੋਣਾ ਹੈ, ਇੱਦਾਂ ਪੰਜਾਬ ਪੁਲਿਸ ਦੇ ਇਨਕਾਊਂਟਰ 'ਚ ਮਾਰਾ ਗਿਆ ਸੀਗਾ ਇਹ ਬੰਗਾਲ 'ਚ। ਜੈਪਾਲ ਦਾ ਇੱਕ ਹੋਰ ਸਾਥੀ ਸੀਗਾ ਜੀ, ਜਿਹਦਾ ਨਾਂ ਚੰਦੂ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਉਹ ਵੀ ਬਾਰਾਂ ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ, ਪਿਛਲੇ ਇੱਕ ਸਾਲ ਤੋਂ ਬਾਹਰ ਹੈ। ਤੇ ਜੈਪਾਲ ਦੇ ਨਾਂ ਤੇ ਉਹਦੇ ਜਿਹੜੇ ਫਰਿੰਜ ਐਲੀਮੈਂਟਸ ਸੀਗੇ ਉਹਦੇ ਗੈਂਗ ਦੇ, ਉਹਨਾਂ ਨੂੰ ਯੂਨਾਈਟ ਕਰਕੇ ਇੱਕ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਸੀਗੇ ਜੀ। ਨੈਟਵਰਕ ਕਾਫੀ ਵੱਡਾ ਸੀਗਾ ਇਹ, ਤੇ ਹੀਰੋਇਨ ਨਾਲ ਸੀ ਅਕ੍ਰੋਸ ਦਾ ਬਾਰਡਰ। ਪਾਕਿਸਤਾਨ ਦਾ ਜਿਹੜਾ ਕੰਸਰਨ ਸਮਗਲਰਸ ਜਿਹੜੇ ਹੈ ਉਹਨਾਂ ਨੂੰ ਵੀ ਆਇਡੈਂਟੀਫਾਈ ਕੰਸਰਨਡ ਅਥਾਰਟੀਜ਼ ਨੂੰ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ। ਜਦ ਇਹਨੂੰ ਐਪਰੀਹੈਂਡ ਕੀਤਾ ਗਿਆ, ਇਸ ਤੋਂ ਇਹਦੀ ਪੋਜੀਸ਼ਨ ਤੋਂ ਕੋਈ ਤਿੰਨ ਕਿਲੋ ਦੇ ਕਰੀਬ ਹੀਰੋਇਨ ਇਹ ਬਰਾਮਦ ਹੋਈ ਹੈ। ਦੋ ਵੈਪਨਸ ਬੱਤੀ ਬੋਰ ਦੇ ਪਿਸਟਲ ਇਹ ਬਰਾਮਦ ਹੋਏ, ਕੁਝ ਲਾਈਵ ਐਮੂਨੀਸ਼ਨ ਵੀ ਹੈ। ਤੇ ਜਿਹੜੀ ਇਨਕਮਿੰਗ ਹੀਰੋਇਨ ਹੁੰਦੀ ਸੀਗੀ ਅਕ੍ਰੋਸ ਦਾ ਬਾਰਡਰ, ਉਹ ਕੁਝ ਤਾਂ ਡਰੋਨ ਰਾਹੀਂ ਹੁੰਦੀ ਸੀਗੀ, ਜ਼ਿਆਦਾਤਰ ਫਿਰੋਜ਼ਪੁਰ ਤਰਨਤਾਰਨ ਦੇ ਏਰੀਆ 'ਚ ਜਿਹੜੀ ਸੀਗੀ ਇਹਨਾਂ ਇਹਨਾਂ ਦੀ ਜਿਹੜੀ ਪਹਿਲੀ ਕੰਸਾਈ ਪਹਿਲੀ ਕਨਸਾਈਨਮੈਂਟਸ ਹੈ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੀ ਕੁ ਕਨਸਾਈਨਮੈਂਟਸ ਹੈ। ਜਿਹੜੇ ਰਿਵਰਾਈਨ ਗੈਪਸ ਹੈ ਉਹਦੇ ਥਰੂ ਇਹ ਲੈ ਕੇ ਆਉਂਦੇ ਸੀਗੇ। ਕੁਆਂਟੀਟੀ ਕਾਫੀ ਲਾਰਜ ਹੁੰਦੀ ਸੀਗੀ। ਡਿਟੇਲਸ ਤੁਹਾਨੂੰ ਕੁਝ ਦਿਨਾਂ ਬਾਅਦ ਆਪਾਂ ਦੇਂਗੇ ਜੀ। ਲਾ ਕੇ ਕਿਸ ਕਿਸ ਨੂੰ ਕਿੰਨੀ ਕਿੰਨੀ ਦੇਣੀ ਹੈ ਉਹ ਡਿਸਾਈਡ ਹੁੰਦਾ ਸੀਗਾ ਜੀ। ਤੇ ਜਿਹੜਾ ਇਹ ਬੰਦਾ ਫੜਿਆ ਹੈ ਇਹ ਕੰਡਿਊਟ ਸੀਗਾ। ਇਹਨੇ ਅੱਗੇ ਜਿਹੜੀ ਡਿਲੀਵਰੀ ਸੀਗੀ ਉਹ ਕੋਈ ਦਿੱਲੀ ਦੀ ਪਾਰਟੀ ਹੈ ਉਹਨੂੰ ਦੇਣੀ ਸੀਗੀ, ਤੇ ਦਿੱਲੀ ਜਨਕ ਜਨਕਪੁਰੀ ਇੱਕ ਜਗ੍ਹਾ ਹੈ, ਉੱਥੇ ਇਹ ਜਾਣੀ ਸੀਗੀ, ਤੇ ਪਹਿਲਾਂ ਹੀ ਇਹਨੂੰ ਟਰੈਪ ਕਰ ਲਿੱਤਾ ਗਿਆ ਹੈ।
ਸਰ, ਇਹਨੂੰ ਟਰੈਪ ਕਿੱਦਾਂ ਕੀਤਾ ਗਿਆ?
It was all intelligence based operation.
ਇਹਦਾ ਪੰਜਾਬ ਪੁਲਿਸ ਨੇ ਪਹਿਲਾਂ ਵੀ ਛੇ ਸਮਗਲਰ ਫੜੇ ਸੀਗੇ, ਉਹਦੇ ਵਿੱਚ ਜਲੰਧਰ ਦਾ ਵੀ ਸੀ, ਤਿੰਨ ਫਿਰੋਜ਼ਪੁਰ ਦੇ ਸੀਗੇ, ਇੱਕ ਲੁਧਿਆਣੇ ਦਾ ਵੀ ਸੀ। ਕਿ ਉਸ ਦੇ ਨਾਲ ਹੀ ਰਿਲੇਟਡ ਹੈ?
ਨਹੀਂ, ਇਹ ਇਹ ਵੱਖਰਾ ਮੋਟਿਵ ਹੈ ਜੀ।
ਇਹ ਜਿਹੜਾ ਬਟਾਲੇ 'ਚ ਮਰਡਰ ਹੋਇਆ ਸੀਗਾ, ਉਹਦੇ ਚ ਇਨਵੋਲਵ ਸੀ ਜਿਹੜਾ ਇਹ?
ਨਹੀਂ ਨਹੀਂ, ਹਾਲੇ ਤੱਕ ਇੱਦਾਂ ਦੀ ਕੋਈ ਅ, ਚੀਜ਼ ਸਾਹਮਣੇ ਨਹੀਂ ਆਈ।
ਗੈਂਗ ਨੂੰ ਚਲਾ ਕੌਣ ਰਿਹਾ ਹੁਣ, ਆਪਰੇਟ ਕੌਣ ਕਰ ਰਿਹਾ?
ਚੰਦੂ ਹੈ ਜੀ, ਚੰਦੂ ਇੱਕ is a known gangster. ਉਹਦਾ ਰਾਈਟ ਹੈਂਡ ਸੀਗਾ ਅਮ, ਜੈਪਾਲ ਦਾ, ਉਹ ਚਲਾ ਰਿਹਾ।
ਦੋ ਹਜ਼ਾਰ ਇੱਕੀ ਤੋਂ ਬਾਅਦ ਲਗਾਤਾਰ ਚੰਦੂ ਹੀ ਇਹਨੂੰ ਅਹ,
ਚ- ਚ- ਚੰਦੂ ਕਰ ਰਿਹਾ।
ਸਰ, ਚੰਦੂ ਜੇਲ੍ਹ ਦੇ ਵਿੱਚ ਹੈ?
ਤੇ ਜਿਹੜੇ
ਨਹੀਂ, ਚੰਦੂ ਬਾਹਰ ਹੈ ਜੇਲ੍ਹ ਤੋਂ, ਬਾਰਾਂ ਸਾਲ ਜੇਲ੍ਹ ਕੱਟ ਕੇ ਆਇਆ ਹੈ।
ਪ੍ਰੇਮਾ ਲਾਹੌਰੀਆ ਚੰਦੂ
ਇਹ ਵੀ ਉੱਥੋਂ ਹੀ?
ਇਹ ਵੈਪਨ ਵੈਪਨ ਦਾ ਜਿਹੜਾ origin ਹੈ, ਇਹ is yet to be verified ਹੈ।
ਅਹ ਤੁਸੀਂ ਜਿਹੜੇ ਬੰਦੇ ਨੂੰ ਕਾਬੂ ਕੀਤਾ, ਇਹ ਵੀ ਤੁਸੀਂ ਦੱਸ ਰਹੇ ਹੋ ਪਹਿਲਾਂ ਜੇਲ੍ਹ ਦੇ ਵਿੱਚ ਰਹਿ ਕੇ ਆ ਚੁੱਕਾ ਨਾ, ਕਿਹੜੇ ਮਾਮਲਿਆਂ ਦੇ ਵਿੱਚ?
ਇਹ ਵੀ ਚ- ਚੰਦੂ ਚ- ਚੰਦੂ ਦੇ ਨਾਲ ਸੀਗਾ ਜੀ। ਇਹ ਇਹਦੇ ਚ ਮਰਡਰ ਹੈ, ਐਕਸਟੋਰਸ਼ਨ ਹੈ, ਆਰਗੇਨਾਈਜ਼ਡ ਐਕਸਟੋਰਸ਼ਨ, ਹਾਈਵੇ ਰੋਬਰੀ ਹੈ ਤੇ ਅਟੈਂਪਟ ਟੂ ਮਰਡਰ।
ਅਹ ਪਹਿਲਾਂ ਕੋਈ ਵੀ ਮਤਲਬ ਮਾਮਲਾ ਜਿਹੜਾ ਹੈਗਾ ਐਨਡੀਪੀਐਸ ਦਾ ਨਹੀਂ ਦਰਜ ਸੀਗਾ?
ਨਹੀਂ, ਪਹਿਲਾਂ ਵੀ ਹੈ ਇੱਕ, ਹਾਂ, ਇੱਕ ਦੋ ਮਾਮਲੇ ਹੈ।
ਪਹਿਲਾਂ ਵੀ ਹੈ।
ਮਰਡਰ ਇਹ ਵੈਰੀਫਾਈ ਕਰ ਰਹੇ ਹਾਂ ਆਪਾਂ।
ਜਿਹੜਾ ਆਪਰੇਟ ਕਰ ਰਿਹਾ ਚੰਦੂ ਉਸ ਗੈਂਗ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਲਿੰਕ ਹੈਗੇ ਕਿ ਇਸ ਦੇ ਅਲੱਗ ਤੋਂ ਲਿੰਕ ਸੀ?
ਨਾ ਨਾ, ਇਹ ਚ- ਚੰਦੂ ਦੇ ਨਾਲ ਹੈ ਜੀ, the same group.
Chandu is companion of Jaipal Bhullar?
Chandu ਦੇ ਡਾਇਰੈਕਸ਼ਨ ਦੇ ਕੰਮ ਕਰ ਰਹੇ
Chandu ਤੇ ਡਾਇਰੈਕਸ਼ਨ ਕਹਿ ਲਓ, ਇਕੱਠੇ ਕੰਮ ਕਰ ਰਹੇ ਜੀ।
Chandu is a companion of
Jaipal. ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ
ਸਰ, ਅੱਜ ਡਿਲੀਵਰੀ ਬॉय ਸੀਗਾ ਜਾਂ ਇਹਨੂੰ ਕੁਝ ਮਿਲਦਾ ਵੀ ਸੀ ਜਾਂ?
ਨਾ ਨਹੀਂ, it- ਨਾ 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 ਨਾ, he was not a delivery boy. He was the main person along with Chandu.
Along with Chandu.
Along with Chandu.
ਤੇ ਕੰਟੈਕਟ ਇਹ ਪਾਕਿਸਤਾਨ ਕਿਸ ਤਰੀਕੇ ਦੇ ਨਾਲ ਕਰਦੇ ਸੀ?
This is all mobile telephony.
Mobile telephone, WiFi.
ਜੀ ਜੀ ਜੀ।
ਜਲੰਧਰ ਦੇ ਕੋਈ ਲਿੰਕ ਸਾਹਮਣੇ ਆਏ ਨੇ?
ਇਹਦੇ ਅਹ, ਹੈ ਕੁਝ ਜਲੰਧਰ ਦੇ ਲਿੰਕਸ ਹੈ।
ਕਨਸਾਈਨਮੈਂਟ ਕੈਚ ਕੀਤਾ ਜਾਂ ਫਿਰ ਇਹ ਕਨਸਾਈਨਮੈਂਟ ਆਈ ਸੀ ਕੋਈ ਉਹਦੇ ਕਰਕੇ?
ਜੀ। ਕਨਸਾਈਨਮੈਂਟ ਜ਼ਿਆਦਾ ਸੀਗੀ ਜੀ।
Okay.
ਇਹ ਜ- ਜਿਹਦੀ ਅਹ, ਜਿਹੜੀ ਇਹਦੇ ਕੋਲ ਸੀਗੀ, ਜਿਹੜੇ ਇਹਨਾਂ ਅੱਗੇ ਦੇਣੀ ਸੀਗੀ ਕੋਈ ਦਿੱਲੀ ਦੀ ਪਾਰਟੀ ਨੂੰ। ਉਹ ਕਿਤੇ
ਜਲੰਧਰ ਦੇ ਗ੍ਰੇਡ ਆਪਣਾ ਗੈਂਗਸਟਰਸ ਨਾਲ ਲਿੰਕ ਸੀ ਜਾਂ ਇਹਦੇ
ਸਮਗਲਰਸ ਨਾਲ ਨਹੀਂ ਸੀ ਜੀ।
ਗੈਂਗਸਟਰਸ ਨਾਲ ਨਹੀਂ ਸੀ?
ਜਲੰਧਰ ਤੇ ਗੈਂਗਸਟਰਸ ਰਹੇ ਨਹੀਂ ਜੀ।
ਇਹ ਜਲੰਧਰ ਦੇ ਵਿੱਚ ਸਪਲਾਈ ਦੇਣ ਆਇਆ ਸੀ ਸਾਰੇ?
ਨਹੀਂ, ਜਲੰਧਰ ਚ ਨਹੀਂ ਆਇਆ ਸੀਗਾ ਸਪਲਾਈ ਦੇਣੇ। This was the route to Delhi.
Route ਸੀ ਉਹ।
ਅੱਛਾ, ਪਾਕਿਸਤਾਨ ਤੋਂ ਕਿਵੇਂ ਲੈ ਕੇ ਆਉਂਦੇ ਸੀਗੇ?
ਮੈਂ ਮੈਂ ਤੁਹਾਨੂੰ ਹੁਣੇ ਦੱਸਿਆ ਜੀ, it was riverine gaps or through drone.
Sir, Rama Mandi ਤੋਂ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਰਾਮਾ ਮੰਡੀ ਇਹ ਕਿਤੇ ਕੋਈ ਰੈਂਟ ਤੇ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀ?
It's all verification, it's a part of investigation.
Sir, ਇੱਕ ਤਾਂ ਤੁਸੀਂ ਦੱਸਿਆ ਕਿ ਦਿੱਲੀ ਦੀ ਪਾਰਟੀ ਨੂੰ ਕਰਨਾ, ਹੋਰ ਇਸ ਤੋਂ ਇਲਾਵਾ ਕੋਈ ਟਾਰਗੇਟਡ ਆਡੀਅੰਸ ਇਹਨਾਂ ਦੀ ਹੁੰਦੀ ਹੋਵੇਗੀ?
ਟਾਰਗੇਟਡ ਆਡੀਅੰਸ ਜਿਹੜੀ ਹੈ।